ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਆ ਜੋ ਕੁੱਪ ਤੋਂ ਰਹੀੜੇ ਨੂੰ ਜਿਹੜਾ ਸੂਆ ਜਾ ਰਿਹਾ ਹੈਗਾ ਰਸਤੇ ਤੇ, ਉਹ ਸੂਆ ਜਿਹੜਾ ਸੀਗਾ, ਸਰਕਾਰ ਨੇ ਸੂਆ ਤਾਂ ਬਣਾ ਦਿੱਤਾ, ਪੱਕਾ ਕਰ ਦਿੱਤਾ, ਪਰ ਉਹਦੀ ਹਾਲਤ ਹਾਲਤ ਦੇਖਣ ਯੋਗ ਇਹ ਆ ਵੀ ਉਹ ਮਤਲਬ ਹਾਦਸਿਆਂ ਨੂੰ ਸੱਦਾ ਦੇ ਰਹੀ ਆ। ਸਥਿਤੀ ਇਦਾਂ ਦੀ ਆ ਵੀ ਆਹ ਤੁਸੀਂ ਦੇਖ ਲਓ ਵੀ ਆਹ ਜਿਹੜੀ ਕੰਧ ਵਾ ਬਿਲਕੁਲ ਨਹੀਂ ਹੈਗੀ। ਕਈ ਹਾਦਸੇ ਵਾਪਰ ਚੁੱਕੇ ਨੇ, ਐਕਸੀਡੈਂਟ ਹੋ ਚੁੱਕੇ ਨੇ। ਕਈ ਵਾਰ ਗੱਡੀ ਪਲਟ ਜਾਂਦੀ ਹੈ ਇਹਦੇ ਵਿੱਚ, ਕਈ ਵਾਰ ਕੋਈ ਮੋਟਰਸਾਈਕਲ ਵਾਲਾ ਵੀਰ ਡਿੱਗ ਜਾਂਦਾਗਾ। ਸੋ ਵੱਡਾ ਘੱਲੂਘਾਰਾ ਕਲੱਬ ਤੇ ਸਾਡੇ ਜੋ ਬਲਾਕ ਸੰਮਤੀ ਮੈਂਬਰ ਨੇ ਹੁਣ ਜਿੱਤੇ ਨੇ ਇਰਫਾਨ ਰਹੀੜਾ ਜੀ ਤੇ ਸਮੁੱਚੀ ਟੀਮ ਸਾਡੀ ਅੱਜ ਇਹ ਸੇਵਾ ਕਰ ਰਹੀ ਆ, ਕਿਉਂਕਿ ਧੁੰਦਾਂ ਦਾ ਟਾਈਮ ਆ, ਬਹੁਤ ਇਹਦੀ ਖਸਤਾ ਹਾਲਤ ਸੀਗੀ, ਜਿਹਨੂੰ ਦੇਖਦੇ ਹੋਏ ਅਸੀਂ ਅੱਜ ਨੌਜਵਾਨਾਂ ਨੇ ਕਦਮ ਚੁੱਕਿਆਗਾ ਤੇ ਉਹ ਕਦਮ ਚੁੱਕਿਆ ਗਈ। ਇਹਦਾ ਥੋੜਾ ਜਿਹਾ ਮਤਲਬ ਕੀਤਾ ਜਾਵੇ ਉਪਰਾਲਾ ਤਾਂ ਜੋ ਕਿਸੇ ਦੀ ਜਾਨੀ ਨੁਕਸਾਨ ਤੋਂ ਬਚਤ ਹੋ ਸਕੇ। ਸੋ ਬੇਨਤੀ ਆ ਭਾਈ ਸਾਰਿਆਂ ਨੂੰ, ਇਦਾਂ ਦੇ ਪਰਉਪਕਾਰ ਵਾਲੇ ਕੰਮ ਕਰਨੇ ਚਾਹੀਦੇ ਨੇ। ਸਰਕਾਰ ਦੀ ਵੀ ਜਿਹੜੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਕਿਹੜੇ ਮਹਿਕਮੇ ਦੇ ਅੰਡਰ ਆਉਂਦਾ, ਉਹਨੂੰ ਵੀ ਇਹ ਗੌਰ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਕਿਤੇ ਹਾਦਸਾ ਵਾਪਰ ਜਾਂਦਾ ਉਦੋਂ ਪਰ ਯਾਦ ਆਉਂਦਾਗਾ ਵੀ ਆਪਾਂ ਹਾਂ ਵੀ ਇੱਥੇ ਇਹ ਅਣਗਹਿਲੀ ਹੋਈ ਆਪਾਂ ਤੋਂ, ਇੱਥੇ ਬਣਨਾ ਚਾਹੀਦਾ। ਇਹ ਕੰਮ ਨੇ ਸਰਕਾਰਾਂ ਦੇ। ਇਹ ਸਰਕਾਰ ਨੇ ਸੂਆ ਤਾਂ ਪੱਕਾ ਜ਼ਰੂਰ ਕਰਤਾ, ਐਨ ਪੂਰਾ ਵਧੀਆ ਬਣਾਤਾ ਵਾ ਇਹ, ਜਾਣੀ ਕਿ ਸਰ- ਪੱਕਾ ਕਰਨ ਦਾ ਵੀ ਕਾਰਨ ਦੇਖੋ ਤੁਸੀਂ, ਜਿਹਦੇ ਵਿੱਚ ਕੋਈ ਬੰਦਾ ਡਿੱਗ ਜਾਵੇ ਤਾਂ ਉਹਦਾ ਬਚਣ ਦਾ ਕੋਈ ਚਾਂਸ ਹੀ ਨਹੀਂ ਹੈਗਾ। ਜੇਕਰ ਕੋਈ ਪਸ਼ੂ ਡਿੱਗ ਜਾਵੇ, ਕੋਈ ਉਹਦਾ ਚਾਂਸ ਨਹੀਂ ਬਚਣ ਦਾ। ਦੋਨੀ ਸਾਈਡਾਂ ਤੋਂ ਪੱਕਾ ਗਾ ਤੇ ਆਹ ਜਿਹੜੀ ਬੰਨੀ ਇਹਦੀ ਪੁਲ ਦੇ ਉੱਤੇ ਦੀ ਜਾਂਦੀ ਹੈ, ਬਿਲਕੁਲ ਨਿਰਾਲਾ ਗਾ। ਕੋਈ ਅਣਜਾਣ ਬੰਦਾ ਵੇਲੇ ਕੁਵੇਲੇ ਧੁੰਦਾਂ ਦਾ ਟਾਈਮ ਆ, ਉਹ ਲੰਘਦਾ ਹੋਏ ਇਹਦੇ ਵਿੱਚ ਡਿੱਗ ਕੇ ਬਹੁਤ ਹਾਦਸੇ ਹੋਏ ਨੇ। ਉਹਦੇ ਧਿਆਨ ਦੇ ਵਿੱਚ ਰੱਖਦੇ ਅੱਜ ਅਸੀਂ ਉਹ ਅਦਮ ਉਪਰਾਲਾ ਕੀਤਾ ਥੋੜਾ ਜਿਹਾ ਵੀ ਅਸੀਂ ਕੀ ਜਿੰਨੇ ਕਿ ਸਾਡੇ ਚ ਗੁੰਜਾਇਸ਼ ਸੀਗੀ ਜੀ, ਮਤਲਬ ਥੈਲੇ ਭਰ ਕੇ ਅ, ਅ, ਰੇਡੀਅਮ ਟੇਪਾਂ ਲਾਤੀਆਂ ਤਾਂ ਜੋ ਬਚਤ ਹੋ ਸਕੇ। ਸਾਡੇ ਨਾਲ ਨੇ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਯੂਥ ਪ੍ਰਧਾਨ ਇਰਫਾਨ ਰਹੀੜਾ ਜੀ, ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਸਾਰੇ ਵੀਰਾਂ ਨੂੰ ਮੇਰੇ ਵੱਲੋਂ ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ, ਨਮਸਕਾਰ। ਦੋਸਤੋ, ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ, ਸਾਡਾ ਜਿਹੜਾ ਘੱਲੂਘਾਰਾ ਕਲੱਬ ਆ ਜੀ, ਅਸੀਂ ਨਾ ਉਹਦੇ ਵੱਲੋਂ ਪਹਿਲਾਂ ਤਾਂ ਅਸੀਂ ਅਹ, ਆਪਣੇ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੇ ਵਿਆਹ ਕਰਾਉਂਦੇ ਰਹੇ। ਪ੍ਰਧਾਨ ਜੀ ਹੋਰ ਵੀ ਅਨੇਕਾਂ ਜਿਹੜੇ ਕਾਰਜ ਨੇ ਕਰਦੇ ਰਹਿੰਦੇ ਆ। ਤਾਂ ਸਾਡੇ ਜਿਹੜੇ ਕਲੱਬ ਮੈਂਬਰ ਨੇ ਉਹ ਇਸ ਟਾਈਮ ਸਾਡੇ ਫੌਜੀ ਸਾਹਿਬ, ਸਾਡੇ ਸਰਪੰਚ ਸਾਹਿਬ, ਮਤਲਬ ਮੈਂ ਇਹ ਦਿਖਾਉਣਾ ਚਾਹੁੰਦਾ ਜੀ, ਅਗਰ ਤੁਸੀਂ ਇਹਨੂੰ ਦੇਖੋ ਨਾ, ਮਤਲਬ ਉਦੋਂ ਗੱਡੀ ਆਉਂਦੀ ਆ, ਧੁੰਦ ਪੈਂਦੀ ਆ, ਮਤਲਬ ਸਿੱਧਾ ਬੰਦੇ ਵਿੱਚ ਗਿਰ ਵੀ ਗਏ ਨੇ। ਕੱਲ ਨੂੰ ਕਿਸੇ ਬੰਦੇ ਦੀ ਜਾਨੀ ਮਾਲੀ ਨੁਕਸਾਨ ਹੋ ਗਿਆ ਤਾਂ ਫਿਰ ਅਹ, ਮਤਲਬ ਉਹਦਾ ਕੋਈ ਫਾਇਦਾ ਨਹੀਂ ਜੀ। ਉਹ- ਉਸ ਤੋਂ ਬਾਅਦ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਆਪਾਂ ਇੱਥੇ ਅਹ, ਬੈਠ ਕੇ ਸੋਚਾਂਗੇ, ਦੇਖਾਂਗੇ ਵੀ ਯਾਰ ਆਹ ਹੋ ਗਿਆ, ਆਹ ਹੋ ਗਿਆ। ਮਤਲਬ ਮੈਂ ਚਾਹੁੰਦਾ ਵੀ ਜਿਹਦੇ ਜਿਹੜੇ ਵੀ ਮਹਿਕਮੇ ਦੇ ਅਧੀਨ ਇਹ ਆਉਂਦਾ, ਦੇਖੋ ਸਾਡੀ ਟੀਮ ਕੰਮ ਕਰ ਰਹੀ ਆ, ਘੱਲੂਘਾਰਾ ਕਲੱਬ ਦੇ ਮੈਂਬਰ ਕੰਮ ਕਰ ਰਹੇ ਨੇ, ਇਹ ਸਾਡਾ ਕੰਮ ਨਹੀਂ ਹੈ, ਪਰ ਅਸੀਂ ਇਨਸਾਨੀਅਤ ਦੇ ਨਾਂ ਤੇ ਮਤਲਬ ਕਿਸੇ ਦਾ ਨੁਕਸਾਨ ਨਾ ਹੋ ਸਕੇ, ਉਹਦੇ ਕਰਕੇ ਸਾਨੂੰ ਇਹ ਕਰਨਾ ਪੈ ਰਿਹਾ। ਅਸੀਂ ਪਹਿਲਾਂ ਵੀ ਇੱਕ ਦੋ ਵਾਰ ਮਹਿਕਮੇ ਨੂੰ ਜਾਣੂ ਕਰਵਾ ਚੁੱਕੇ ਹਾਂ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜ- ਹੁਣ ਤਾਂ ਅਸੀਂ ਇੱਥੇ ਕੱਚਾ ਕੰਮ ਕਰਤਾ, ਮੰਨ ਲਓ ਇਹ ਕੋਈ ਪ੍ਰੋਪਰ ਕੰਮ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਬਣਿਆ ਹੋਇਆ ਇੱਧਰ ਆ ਦੇਖੋ, ਪ੍ਰੋਪਰ ਬਣਿਆ ਹੋਇਆ, ਇਹ ਇਦਾਂ ਹੀ ਇੱਧਰ ਬਣ ਜਵੇ ਜੀ। ਇਹ ਇਦਾਂ ਹੀ ਅਗਰ ਇੱਧਰ ਬਣ ਜਵੇ ਤਾਂ ਬਚਤ ਹੋ ਜੂਗੀ, ਥੋੜਾ ਜਿਹਾ ਉੱਚਾ ਵੀ ਹੋ ਜਵੇ। ਮਤਲਬ ਅਗਰ ਇਹ ਥੋੜਾ ਜਿਹਾ ਉੱਚਾ ਹੋ ਜਵੇ, ਹਾਈਟ ਵੱਧ ਜਵੇ। ਮਤਲਬ ਸਾਈਕਲ ਵਾਲੇ ਡਿੱਗੇ ਨੇ, ਮੋਟਰਸਾਈਕਲ ਵਾਲੇ ਡਿੱਗੇ ਨੇ, ਪਰ ਰੱਬ ਦਾ ਸ਼ੁਕਰ ਆ ਵੀ ਜ- ਅਹ ਮਤਲਬ ਕਿਸੇ ਦਾ ਜਾਨ ਦਾ ਨੁਕਸਾਨ ਨਹੀਂ ਹੋਇਆ, ਨੁਕਸਾਨ ਬਥੇਰਾ ਹੋ ਗਿਆ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਕੰਮ ਉਹਨਾਂ ਦਾ ਕਰਦੇ ਅਸੀਂ ਫਿਰਦੇ ਆ। ਤੇ ਮੇਰੀ ਆਪਣੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਆ ਕਿ ਭਾਈ ਸਾਹਿਬ, ਕੁੱਪ ਖੁਰ ਤੋਂ ਲੈ ਜਿਹੜਾ ਰੀੜੇ ਅਹ ਕੁੱਪ ਖੁਰ ਤੋਂ ਰੀੜੇ ਵੱਲ ਨੂੰ ਅਹ ਸੜਕ ਜਾ ਰਹੀ ਹੈ, ਇਹ ਉਸ ਤੇ ਪੈਂਦਾ। ਐਮਐਲਏ ਸਾਹਿਬ ਨੂੰ ਬੇਨਤੀ ਆ ਕਿ ਉਹ ਆਪਣੇ ਅਹ ਪ੍ਰਸ਼ਾਸਨ ਨੂੰ ਕਹਿਣ ਕਿ ਇੱਥੇ ਭਾਈ ਆ ਕੇ ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਕਰਨ। ਅਗਰ ਉਹ ਨਹੀਂ ਕਰਨਗੇ ਤਾਂ ਮਤਲਬ ਸਾਡੀ ਟੀਮ ਤਾਂ ਇਸ ਨੂੰ ਪੱਕਾ ਵੀ ਕਰ ਦੂਗੀ। ਮਤਲਬ ਫੇਰ ਵੀ ਮੇਰੀ ਬੇਨਤੀ ਹੈ ਕਿ ਭਾਈ ਜਲਦ ਤੋਂ ਜਲਦ ਇਹਨੂੰ ਕਰੋ।